ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel GILL FARM ਤੇ। ਅੱਜ ਦਾ ਜੀ ਵਿਸ਼ਾ, ਜਿਵੇਂ ਕਿ ਆਪਾਂ ਲੜੀਵਾਰ ਸੀਰੀਜ਼ ਤੁਹਾਨੂੰ ਬੁੱਲਾਂ ਦੀ ਜਾਣੂ ਕਰਵਾ ਰਹੇ ਟੌਪ ਦੇ ਬੁੱਲ ਵਨ ਬਾਈ ਵਨ, ਉਸੇ ਸੀਰੀਜ਼ ਨੂੰ ਅੱਗੇ ਵਧਾਉਂਦੇ ਹੋਏ ਅੱਜ ਦਾ ਬੁੱਲ ਹੈਗਾ ਜੀ ਆਪਣਾ ਐਚ ਐਫ ਦਾ ਬੁੱਲ, ਪਾਈਪਰ ਬੁੱਲ ਹੋਊਗਾ ਜੀ। ਆਪਣੇ ਵੀਰ ਭਰਾ ਵੀ ਕਈ ਆਪਾਂ ਨੂੰ ਕਮੈਂਟ ਕਰਕੇ ਕਹਿ ਰਹੇ ਸੀ ਕਿ ਪਾਈਪਰ ਬੁੱਲ ਬਾਰੇ ਜਾਣਕਾਰੀ ਦੱਸੋ ਬਾਈ ਜੀ, ਤੇ ਸੋ ਆਪਾਂ ਇਸ ਕਰਕੇ ਤੁਹਾਡੇ ਲਈ ਲੈ ਕੇ ਆਏ ਹਾਂ ਅੱਜ ਪਾਈਪਰ ਬੁੱਲ, ਜੋ ਕਿ ਆਪਾਂ ਨੂੰ A B S company ਵੱਲੋਂ ਆਪਾਂ ਨੂੰ ਉਸ ਦਾ ਸੀਮਨ ਪ੍ਰਾਪਤ ਹੁੰਦਾ ਵਾ, ਠੀਕ ਹੈ ਜੀ। ਤੇ ਇੱਕ ਬੇਨਤੀ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ। ਤੇ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਤਾਂ ਵੇਖੋ ਜੀ, ਇਸ ਬੁੱਲ ਦੀ ਪੈਡਾਗਿਰੀ ਕੀ ਕਹਿ ਰਹੀ ਹੈ ਜੀ। Powerball P cross Messi cross ਬੁਕਮ, ਠੀਕ ਹੈ ਜੀ। ਤੇ ਸਾਇਰ ਇਸ ਦੇ ਪਿਤਾ ਦਾ ਨਾਮ ਹੈਗਾ ਜੀ ਵਿਊ ਹੋਮ ਪਾਵਰਬਾਲ ਪੀ ਈ ਟੀ। ਡੈਮ ਇਸ ਦੀ ਮਾਂ ਦਾ ਨਾਮ ਹੈਗਾ ਜੀ ਐਮੌਨ ਪੀਚੀ ਐਮ ਐਸ ਵਾਈ ਮਿਫ ਈ ਟੀ, ਠੀਕ ਹੈ। ਮਟਰਨਲ ਗ੍ਰੈਂਡ ਸਾਇਰ ਆ ਗਿਆ ਜੀ O O P ਬੋਸਾਈਡ Messi E T. Maternal grand dam ਹੋ ਗਿਆ ਜੀ ਐਮੌਨ ਪੀਚੀ ਪੀ ਮਿਸਚਫ ਈ ਟੀ, ਠੀਕ ਹੈ ਜੀ। ਐਮ ਜੀ ਜੀ ਐਸ ਹੋ ਗਿਆ ਜੀ ਇਸ ਦਾ ਡੀ ਈ ਐਸ ਯੂ ਪੰਜ ਸੌ ਇੱਕੀ ਬੁਕਮ ਈ ਟੀ, ਠੀਕ ਹੈ ਜੀ। ਇਹ ਹੋ ਗਈ ਇਸ ਦੀ ਪਾਈਪਰ ਬੁੱਲ ਦੀ ਪੈਡਾਗਿਰੀ। ਇਹ ਜੇ ਆਪਾਂ ਦੇਖੀਏ ਜੀ, ਇਹ ਬੁੱਲ U S A, United States of America ਦਾ ਬੁੱਲ ਆ ਜੀ ਇਹ ਪਾਈਪਰ। ਤੇ ਚਲੋ ਆਪਾਂ ਤੁਹਾਨੂੰ ਇਸ ਦੇ ਅੰਕੜੇ ਦਿਖਾਉਂਦੇ ਆ। ਦੇਖੀਏ ਜੀ, ਆਪਾਂ ਦੇਖੀਏ ਕਿੰਨੇ ਰੇਟਿੰਗ ਇਸ ਨੂੰ ਮਿਲ ਰਹੀ ਹੈ ਸਟਾਰ, ਤਾਂ ਇਸ ਨੂੰ ਤਿੰਨ ਰੇਟਿੰਗ ਮਿਲ ਰਹੀ ਹੈ ਜੀ ਪਾਈਪਰ ਬੁੱਲ ਨੂੰ। ਤੇ A to A to ਇਸ ਦਾ ਮਿਲਕ ਹੈ, ਜੋ ਕਿ ਇੱਕ ਬਹੁਤ ਹੀ ਚੰਗਾ ਉੱਤਮ ਮਿਲਕ ਮੰਨਿਆ ਜਾਂਦਾ ਹੈ, ਮਤਲਬ ਕਿ ਜਲਦੀ ਤੇ ਆਸਾਨੀ ਨਾਲ ਪਚਾਇਆ ਜਾ ਸਕਦਾ ਹੈ। ਤੇ ਜੇ ਆਪਾਂ ਇਸ ਦੇ ਸੀਮਨ ਦੀ ਪ੍ਰਾਈਸ ਦੇਖੀਏ ਤਾਂ ਸੈਕਸਰ ਸੀਮਨ ਦਾ ਗਿਆਰਾਂ ਸੌ ਰੁਪਈਆ ਹੈ ਤੇ ਕਨਵੈਨਸ਼ਨਲ ਸੀਮਨ ਦਾ ਪ੍ਰਾਈਸ ਨੱਬੇ ਰੁਪਈਏ ਹੈ, ਠੀਕ ਹੈ ਜੀ। ਹੁਣ ਆਪਾਂ ਦੇਖੀਏ ਜੀ, ਨੈਟ ਮੈਰਿਟ ਇਹਦੀ ਹੈਗੀ ਜੀ ਪਲੱਸ ਤਿੰਨ ਸੌ ਛਿਹੱਤਰ। ਇਸ ਦਾ ਇਹ ਮਤਲਬ ਹੋ ਗਿਆ ਜੀ, ਜਿਹੜੀਆਂ ਇਸ ਬੁੱਲ ਦੀਆਂ ਵੱਛੀਆਂ ਹੋਣਗੀਆਂ ਉਹ ਆਪਣੇ ਉਤਪਾਦਕ ਜੀਵਨ ਵਿੱਚ ਆਧਾਰਿਤ ਆਮ ਗਾਂ ਨਾਲੋਂ ਤਿੰਨ ਸੌ ਛਿਹੱਤਰ ਡਾਲਰ ਆਪਾਂ ਨੂੰ ਵੱਧ ਆਮਦਨ ਦੇਣਗੀਆਂ, ਠੀਕ ਹੈ ਜੀ। ਇਸ ਦਾ ਇਹ ਪ੍ਰਾਪਤ ਹੋ ਗਿਆ ਜੀ, ਮਤਲਬ ਹੋ ਗਿਆ ਜੀ। ਇਸ ਤੋਂ ਅੱਗੇ ਦੇਖੋ ਜੀ, ਇਸ ਦਾ ਟੀ ਪੀ I score ਦੇਖੋ ਜੀ, ਟੋਟਲ ਪਰਫਾਰਮੈਂਸ ਇੰਡੈਕਸ ਆ ਜਾਂਦਾ ਤੇਈ ਸੌ ਚੌਂਤੀ ਇਸ ਦਾ ਟੀ ਪੀ I score ਹੈ, ਜੋ ਕਿ ਇੱਕ ਐਵਰੇਜ ਟੀ ਪੀ I score ਆਪਾਂ ਕਹਿ ਸਕਦੇ ਹਾਂ, ਠੀਕ ਹੈ ਜੀ। ਮਤਲਬ ਕਿ ਬਾਹਲਾ ਲੋ ਲੈਵਲ ਦਾ ਵੀ ਨਹੀਂ ਤੇ ਬਹੁਤ ਜ਼ਿਆਦਾ ਉੱਤਮ ਲੈਵਲ ਦਾ ਵੀ ਨਹੀਂ ਕਹਿ ਸਕਦੇ, ਦਰਮਿਆਨੇ ਲੈਵਲ ਦਾ ਆਪਾਂ ਟੀ ਪੀ I score ਇਸ ਨੂੰ ਕਹਿ ਸਕਦੇ ਹਾਂ ਜੀ। ਮਿਲਕ ਨੂੰ ਇਹ ਜੀ ਬਹੁਤ ਜ਼ਿਆਦਾ ਵਧਾ ਰਿਹਾ ਹੈ, ਪਲੱਸ ਇੱਕ ਹਜ਼ਾਰ ਸਤਾਈ ਲੀਟਰ ਵਧਾ ਰਿਹਾ ਜੀ, ਜੋ ਕਿ ਤਕਰੀਬਨ ਤਿੰਨ ਤੋਂ ਸਾਢੇ ਤਿੰਨ ਲੀਟਰ ਆਪਾਂ ਨੂੰ ਇੱਕ ਦਿਨ ਦੀ ਔਸਤ ਵਧਾ ਕੇ ਦੇ ਰਿਹਾ ਹੈ, ਠੀਕ ਹੈ ਜੀ। ਵੈਸੇ ਆਪਾਂ ਦੇਖੀਏ ਇਸ ਇਸ ਬੁੱਲ ਦਾ ਮਿਲਕ ਦਾ ਰਿਕਾਰਡ ਬਾਰਾਂ ਹਜ਼ਾਰ ਤੋਂ ਪਲੱਸ ਲੀਟਰ ਹੈ ਜੀ, ਜੋ ਕਿ ਇੱਕ ਚੰਗੀ ਔਸਤ ਮੰਨੀ ਜਾਂਦੀ ਹੈ। ਫੈਟ ਦੇਖੋ ਜੀ ਇਹਦੀ ਪਲੱਸ ਅਠੱਤੀ ਆਪਾਂ ਨੂੰ ਵਧਾ ਕੇ ਦੇ ਰਿਹਾ ਹੈ, ਪ੍ਰੋਟੀਨ ਪਲੱਸ ਸੰਤਾਲੀ, ਠੀਕ ਹੈ ਜੀ। ਤੇ ਜੇ ਆਪਾਂ ਇਸਦੀ ਹੈਲਥ ਦੀ ਗੱਲ ਕਰੀਏ, ਪ੍ਰੋਡਕਟਿਵ ਲਾਈਫ ਇਸ ਦੀ ਮਾਈਨਸ ਇੱਕ ਪੁਆਇੰਟ ਇੱਕ ਹੈ।
ਇਹ ਥੋੜ੍ਹਾ ਜਿਹਾ ਇਸ ਦਾ ਇੱਕ ਨੈਗੇਟਿਵ ਪੁਆਇੰਟ ਆਪਾਂ ਕਹਿ ਸਕਦੇ ਹਾਂ ਜੀ। ਇਸ ਦਾ ਇਹ ਮਤਲਬ ਹੈ ਕਿ ਇਸ ਬੁੱਲ ਦੀਆਂ ਜਿਹੜੀਆਂ ਵੱਛੀਆਂ ਹੋਣਗੀਆਂ, ਉਹ ਦੁੱਧ ਦੇਣ ਵਾਲੀ ਜ਼ਿੰਦਗੀ ਕਿੰਨੀ ਲੰਬੀ ਰਹੂਗੀ ਜੀ। ਤਾਂ ਇਸ ਬੁੱਲ ਦੀਆਂ ਵੱਛੀਆਂ ਆਮ ਗਾਂ ਨਾਲੋਂ ਇੱਕ ਮਹੀਨਾ ਦੁੱਧ ਘੱਟ ਸਮੇਂ ਤੱਕ ਦੇਣਗੀਆਂ, ਠੀਕ ਹੈ ਜੀ। ਇਹ ਸੀ ਇਸ ਦਾ ਮਤਲਬ ਪ੍ਰੋਡਕਟਿਵ ਲਾਈਫ ਦਾ। ਅਤੇ ਜੇ ਆਪਾਂ ਇਸ ਤੋਂ ਅੱਗੇ ਡਾਟਰ ਪ੍ਰੈਗਨੈਂਸੀ ਰੇਟ ਦੇਖੀਏ ਤਾਂ ਮਾਈਨਸ ਜ਼ੀਰੋ ਪੁਆਇੰਟ ਟੂ ਹੈ, ਜੋ ਕਿ ਕੋਈ ਖਾਸ ਨਹੀਂ ਹੈ, ਮਤਲਬ ਕਿ ਠੀਕ ਹੈ। ਸੋਮੈਟਿਕ ਸੈੱਲ ਸਕੋਰ ਦੇਖੋ ਜੀ, ਦੋ ਪੁਆਇੰਟ ਨੱਬੇ ਹੈ। ਇਹ ਜੀ ਆਪਣੇ ਥਣਾਂ ਦੀ ਇਨਫੈਕਸ਼ਨ ਜਾਂ ਥਣਾਂ ਦੀ ਬਣਤਰ, ਥਣਾਂ ਦਾ ਰੋਗ, ਉਸ ਦੇ ਆਧਾਰ 'ਤੇ ਹੁੰਦਾ। ਦੋ ਪੁਆਇੰਟ ਨੱਬੇ ਕੋਈ ਬਹੁਤ ਜ਼ਿਆਦਾ ਸਕੋਰ ਨਹੀਂ, ਮਤਲਬ ਕਿ ਠੀਕ ਠਾਕ ਹੈ। ਅਤੇ ਇਸ ਨੂੰ ਮਸਟੈਟਸ ਦੀ ਪ੍ਰੋਬਲਮ ਘੱਟ ਆਵੇਗੀ, ਥਣਾਂ ਦੀ ਪ੍ਰੋਬਲਮ ਘੱਟ ਆਵੇਗੀ, ਜਾਂ ਲੇਵੇ ਵਿੱਚ ਇਨਫੈਕਸ਼ਨ ਦੇ ਚਾਂਸ ਘੱਟ ਰਹਿਣਗੇ, ਠੀਕ ਹੈ ਜੀ। ਇਸ ਤੋਂ ਅੱਗੇ ਆ ਗਿਆ ਹੀਫਰ ਕਨਸੈਪਸ਼ਨ ਰੇਟ ਪਲੱਸ ਇੱਕ ਪੁਆਇੰਟ ਪੰਜ। ਇਸ ਦਾ ਇਹ ਮਤਲਬ ਹੁੰਦਾ ਹੈ ਕਿ ਇਸ ਬੁੱਲ ਦੀਆਂ ਵੱਛੀਆਂ ਕਿੰਨੀ ਆਸਾਨੀ ਨਾਲ ਗਰਭ ਧਾਰਨ ਕਰਦੀਆਂ ਨੇ, ਠੀਕ ਹੈ ਜੀ। ਜੇ ਇਹ ਸਕੋਰ ਜ਼ੀਰੋ ਪੁਆਇੰਟ ਜ਼ੀਰੋ ਹੋਵੇ ਤਾਂ ਆਮ ਹੁੰਦਾ, ਇੱਕ ਤੋਂ ਦੋ ਦੇ ਵਿਚਕਾਰ ਹੋਵੇ ਵਧੀਆ ਗਰਭ ਧਾਰਨ ਜਲਦੀ ਆਸਾਨੀ ਨਾਲ ਕਰ ਲੈਂਦੀਆਂ ਨੇ, ਜੇ ਦੋ ਤੋਂ ਉੱਪਰ ਹੋਵੇ ਤਾਂ ਉੱਤਮ ਆਸਾਨੀ ਨਾਲ ਗਰਭ ਧਾਰਨ ਮੰਨਿਆ ਗਿਆ। ਆਪਣੇ ਇਸ ਬੁੱਲ ਪਾਈਪਰ ਦਾ ਡੇਢ ਹੈ, ਇੱਕ ਪੁਆਇੰਟ ਪੰਜ ਹੈ, ਜੋ ਕਿ ਇੱਕ ਚੰਗਾ ਸਕੋਰ ਮੰਨਿਆ ਜਾਂਦਾ ਹੈ। ਮਤਲਬ ਕਿ ਵਾਰ-ਵਾਰ ਰਿਪੀਟ ਕਰਨ ਦੇ ਚਾਂਸ ਘੱਟ ਨੇ, ਪਹਿਲੀ ਜਾਂ ਦੂਜੀ ਵਾਰ ਹੀ ਗਰਭ ਧਾਰਨ ਦੀ ਸਮਰੱਥਾ ਰੱਖਦੀਆਂ ਨੇ ਇਸ ਬੁੱਲ ਦੀਆਂ ਵੱਛੀਆਂ ਪਾਈਪਰ ਦੀਆਂ। ਕਾਓ ਕਨਸੈਪਸ਼ਨ ਰੇਟ ਹੈਗਾ ਜੀ ਜ਼ੀਰੋ ਪੁਆਇੰਟ ਛੇ। ਇਸ ਦਾ ਵੀ ਮਤਲਬ ਜੀ ਗਰਭ ਧਾਰਨ ਦੀ ਸਮਰੱਥਾ ਨਾਲ ਹੀ ਹੁੰਦਾ ਵਾ। ਇਹ ਪਲੱਸ ਵਿੱਚ ਹੈ, ਜਿੰਨਾ ਉਨਾ ਹੀ ਚੰਗਾ ਮੰਨਿਆ ਗਿਆ ਹੈ। ਜ਼ੀਰੋ ਤੋਂ ਲੈ ਕੇ ਇੱਕ ਦੇ ਵਿੱਚ ਵਿਚਕਾਰ ਵਧੀਆ ਗਰਭ ਧਾਰਨ ਦੀ ਸਮਰੱਥਾ ਹੁੰਦੀ ਹੈ ਜੀ। ਆਪਣੇ ਪਾਈਪਰ ਬੁੱਲ ਜ਼ੀਰੋ ਪੁਆਇੰਟ ਛੇ ਹੈ, ਜੋ ਕਿ ਇੱਕ ਚੰਗਾ ਸਕੋਰ ਮੰਨਿਆ ਗਿਆ ਹੈ। ਸਾਇਰ ਕਾਲਵਿੰਗ ਏਸ ਹੈਗਾ ਜੀ ਇੱਕ ਪੁਆਇੰਟ ਨੌਂ, ਜੋ ਕਿ ਇੱਕ ਬਹੁਤ ਵਧੀਆ ਸਕੋਰ ਹੈ। ਮਤਲਬ ਕਿ ਇਸ ਬੁੱਲ ਦੀਆਂ ਜਿਹੜੀਆਂ ਵੱਛੀਆਂ ਅੱਗੇ ਬੱਚੇ ਨੂੰ ਆਸਾਨੀ ਨਾਲ ਜਨਮ ਦੇ ਸਕਣਗੀਆਂ ਔਰ ਉਸ ਨੂੰ ਜਨਮ ਦੇਣ ਮੌਕੇ ਕੋਈ ਤਕਲੀਫ ਨਹੀਂ ਆਵੇਗੀ ਜੀ। ਡਾਟਰ ਕਾਲਵਿੰਗ ਏਸ ਹੈਗਾ ਜੀ ਇੱਕ ਪੁਆਇੰਟ ਅੱਠ। ਇਸ ਦਾ ਇਹ ਮਤਲਬ ਹੋਵੇਗਾ ਜੀ, ਜਿਹੜੀਆਂ ਇਸ ਬੁੱਲ ਦੀਆਂ ਵੱਛੀਆਂ ਹੋਣਗੀਆਂ, ਆਪਣੇ ਪਹਿਲੇ ਜਾਂ ਉਸ ਤੋਂ ਅੱਗੇ ਜਿਹੜੇ ਬੱਚੇ ਨੂੰ ਜਨਮ ਦੇਣਗੀਆਂ, ਕਿੰਨੀ ਆਸਾਨੀ ਜਾਂ ਮੁਸ਼ਕਲ ਨਾਲ ਕਾਲ ਆਫ ਕਰਦੀਆਂ ਹਨ, ਠੀਕ ਹੈ ਜੀ। ਜੇ ਇਹ ਇੱਕ ਤੋਂ ਢਾਈ ਦੇ ਵਿਚਕਾਰ ਹੋਵੇ ਤਾਂ ਆਸਾਨੀ ਨਾਲ ਕਾਲਫਿੰਗ ਵਧੀਆ ਤਰੀਕੇ ਨਾਲ ਕਰ ਸਕਦੇ, ਜੇ ਢਾਈ ਤੋਂ ਉੱਪਰ ਚਲਾ ਜਾਵੇ ਤਾਂ ਮੁਸ਼ਕਲ, ਜੇ ਚਾਰ ਤੋਂ ਉੱਪਰ ਚਲਾ ਜਾਵੇ ਤਾਂ ਜੋਖਮ ਭਰਿਆ ਮੰਨਿਆ ਜਾਂਦਾ ਹੈ ਜੀ। ਅਤੇ ਪਾਈਪਰ ਬੁੱਲ ਦਾ ਜੀ ਇੱਕ ਪੁਆਇੰਟ ਅੱਠ ਹੈ, ਮਤਲਬ ਕਿ ਆਸਾਨੀ ਨਾਲ ਜਨਮ ਦੇਣ ਦੇ ਮੌਕੇ ਕੋਈ ਜ਼ਿਆਦਾ ਤਕਲੀਫ ਨਹੀਂ ਆਵੇਗੀ ਜੀ। ਸਾਇਰ ਸਟਿਲ ਬਰਥਸ ਹੈਗਾ ਜੀ S S B ਛੇ ਪੁਆਇੰਟ ਦੋ, ਮਤਲਬ ਕਿ ਜਿਹੜਾ ਇਸ ਬੁੱਲ ਬੁੱਲ ਦਾ ਜਿਹੜਾ ਸੀਮਨ ਹੋਊਗਾ, ਜਦੋਂ ਉਹ ਵਰਤਿਆ ਜਾਂਦਾ ਹੈ ਤਾਂ ਉਸ ਦੇ ਬੱਚਿਆਂ 'ਚ ਕਿੰਨੇ ਪ੍ਰਤੀਸ਼ਤ ਮਰਨ ਵਾਲੇ ਬੱਚੇ ਪੈਦਾ ਹੁੰਦੇ ਨੇ, ਠੀਕ ਹੈ ਜੀ। ਤਾਂ ਇਸ ਦਾ ਮਤਲਬ ਇਹ ਜੇ ਸੌ ਮਗਰ ਛੇ ਬੱਚੇ ਬੁੱਲ ਦੇ ਇਸ ਦੇ ਮਰਨ ਵਾਲੇ ਪੈਦਾ ਹੋਣਗੇ।
ਜੋ ਕਿ ਇੱਕ ਠੀਕ ਸਕੋਰ ਮੰਨਿਆ ਗਿਆ ਹੈ। ਜੇ ਇਹ ਪੰਜ ਤੋਂ ਘੱਟ ਹੋਵੇ ਤਾਂ ਬਹੁਤ ਵਧੀਆ, ਬੱਚਿਆਂ ਦੀ ਮੌਤ ਦੀ ਸੰਭਾਵਨਾ ਘੱਟ ਹੁੰਦੀ ਹੈ। ਜੇ ਪੰਜ ਤੋਂ ਸੱਤ ਦੇ ਵਿੱਚ ਹੋਵੇ ਤਾਂ ਠੀਕ ਠਾਕ, ਧਿਆਨ ਦੀ ਲੋੜ ਹੁੰਦੀ ਹੈ, ਬਸ ਠੀਕ ਠਾਕ। ਜੇ ਇਹ ਸੱਤ ਤੋਂ ਉੱਪਰ ਚਲਾ ਜਾਂਦਾ ਹੈ ਤਾਂ ਉੱਚ ਪੱਧਰ ਦਾ ਜੋਖਮ ਮੰਨਿਆ ਜਾਂਦਾ ਹੈ, ਕਿਉਂਕਿ ਬੱਚਿਆਂ ਦੇ ਮਰਨ ਦੇ ਚਾਂਸ ਜ਼ਿਆਦਾ ਵੱਧ ਜਾਂਦੇ ਨੇ। ਠੀਕ ਆ ਜੀ, ਇਸ ਦਾ ਇਹ ਮਤਲਬ ਹੁੰਦਾ ਹੈ। ਇਸ ਤੋਂ ਅੱਗੇ ਆ ਗਿਆ ਜੀ ਡਾਟਰ ਸਟਿਲ ਬਰਥਸ ਚਾਰ ਪੁਆਇੰਟ ਅੱਠ। ਇਸ ਦਾ ਇਹ ਮਤਲਬ ਹੋ ਗਿਆ ਜੀ, ਜਿਹੜੀਆਂ ਪਾਈਪਰ ਬੁੱਲ ਦੀਆਂ ਵੱਛੀਆਂ ਜਦੋਂ ਆਪਣਾ ਬੱਚਾ ਜਨਮ ਦਿੰਦੀਆਂ ਹਨ, ਠੀਕ ਹੈ ਜੀ। ਪਹਿਲਾਂ ਤਾਂ ਸੀਗਾ ਜਿਹੜਾ ਇਸ ਬੁੱਲ ਦੀਆਂ ਵੱਛੀਆਂ ਅੱਗੇ ਆਉਣਗੀਆਂ ਉਹ ਸੀਗਾ, ਹੁਣ ਜਿਹੜੀਆਂ ਇਸ ਦੀਆਂ ਬੁੱਲ ਦੀਆਂ ਵੱਛੀਆਂ ਅੱਗੇ ਬੱਚਾ ਦੇਣਗੀਆਂ ਤਾਂ ਉਸ ਵਿੱਚ ਕਿੰਨੇ ਮਰਨ ਦੀ ਪ੍ਰਤੀਸ਼ਤ ਮਾਤਰਾ ਹੈਗੀ ਆ। ਠੀਕ ਆ ਜੀ, ਜੇ ਇਹ ਪੰਜ ਤੋਂ ਘੱਟ ਹੋਵੇ ਤਾਂ ਬਹੁਤ ਵਧੀਆ ਮੰਨਿਆ ਗਿਆ ਹੈ। ਤਾਂ ਆਪਣੇ ਇਸ ਪਾਈਪਰ ਬੁੱਲ ਦੀਆਂ ਵੱਛੀਆਂ ਦਾ ਸਕੋਰ ਚਾਰ ਪੁਆਇੰਟ ਅੱਠ ਹੈ, ਮਤਲਬ ਕਿ ਬਹੁਤ ਹੀ ਘੱਟ ਸੰਭਾਵਨਾ ਹੈ ਵੱਛੀ ਦੇ ਅੱਗੇ ਬੱਚੇ ਨੂੰ ਮਰਨ ਦੀ। ਠੀਕ ਹੈ ਜੀ, ਸੌ ਮਗਰ ਚਾਰ ਪਰਸੈਂਟ ਹੈ। ਜੇ ਇਹ ਪੰਜ ਤੋਂ ਸੱਤ ਦੇ ਵਿੱਚ ਵੀ ਤਾਂ ਠੀਕ ਠਾਕ, ਧਿਆਨ ਦੇਣ ਦੀ ਲੋੜ ਹੈ। ਜੇ ਸੱਤ ਤੋਂ ਉੱਪਰ ਚਲਾ ਜਾਵੇ ਤਾਂ ਉੱਚ ਪੱਧਰ ਦਾ ਜੋਖਮ ਮੰਨਿਆ ਗਿਆ ਹੈ। ਠੀਕ ਆ ਜੀ, ਇਸ ਗੱਲ ਦਾ ਵੀ ਖਾਸ ਧਿਆਨ ਰੱਖਿਆ ਕਰੋ, ਜਦੋਂ ਸੀਮਨ ਭਰਾਉਂਦੇ ਹੁੰਦੇ ਆ ਤਾਂ ਜ਼ਰੂਰ ਚੈੱਕ ਕਰਿਆ ਕਰੋ। ਠੀਕ ਆ ਜੀ, ਹੁਣ ਆਪਾਂ ਪੀ ਟੈਟ ਸਕੋਰ ਚੈੱਕ ਕਰਦੇ ਹਾਂ ਜ਼ੀਰੋ ਪੁਆਇੰਟ ਸਤਾਰਾਂ, ਜੋ ਕਿ ਇੱਕ ਚੰਗਾ ਸਕੋਰ ਹੈ, ਪਲੱਸ ਵਿੱਚ ਹੈ। ਮਤਲਬ ਕਿ ਇਸ ਦੇ ਸਾਰੇ ਸਰੀਰ ਦਾ ਢਾਂਚਾ, ਪੈਰਾਂ ਦਾ, ਲੇਵੇ ਦੀ ਇਨਫੈਕਸ਼ਨ, ਅੰਡਰ ਦਾ, ਹੋਰ ਸਾਰਾ ਦੇਖਦੇ ਹੋਏ ਪੀ ਟੈਟ ਸਕੋਰ ਤਿਆਰ ਕੀਤਾ ਜਾਂਦਾ ਹੈ ਜੀ। ਯੂ ਡੀ ਐਸ ਅਡਰ ਦਾ ਸਕੋਰ ਦੋ ਜ਼ੀਰੋ ਪੁਆਇੰਟ ਛੱਬੀ, ਜੋ ਕਿ ਪਲੱਸ ਵਿੱਚ ਹੈ। ਮਤਲਬ ਕਿ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਲੇਵੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਪਰੇਸ਼ਾਨੀ ਨਹੀਂ ਆਵੇਗੀ। ਐਫ ਐਲ ਸੀ ਮਾਈਨਸ ਇੱਕ ਪੁਆਇੰਟ ਪੰਜ ਹੈ, ਪੈਰਾਂ ਦਾ ਜ਼ਰੂਰ ਥੋੜ੍ਹਾ ਮਾਈਨਸ ਇੱਕ ਪੁਆਇੰਟ ਪੰਜ ਹੈ, ਬਾਕੀ ਕੋਈ ਨੈਗੇਟਿਵ ਪੁਆਇੰਟ ਨਹੀਂ ਹੈ। B W C minus zero point ਚੁਹੱਤਰ। ਇਸ ਦਾ ਇਹ ਮਤਲਬ ਹੈ ਜੀ ਬਾਡੀ weight ਕੰਪੋਸਾਈਟ। ਠੀਕ ਹੈ ਜੀ, ਬਾਡੀ weight ਕੰਪੋਸਾਈਟ ਦਰਸਾਉਂਦਾ ਹੈ ਕਿ ਪਾਈਪਰ ਦੀਆਂ ਵੱਛੀਆਂ ਜ਼ਿੰਦਗੀ ਦੇ ਦੌਰਾਨ ਕਿੰਨਾ ਸਰੀਰਕ ਭਾਰ ਰੱਖਣਗੀਆਂ, ਆਮ ਗਾਂ ਨਾਲੋਂ ਭਾਰੀ ਜਾਂ ਹਲਕੀ। ਠੀਕ ਹੈ ਜੀ, ਸੋ ਇਹ ਜੇ ਜ਼ੀਰੋ ਪੁਆਇੰਟ ਪੰਜ ਤੋਂ ਪਲੱਸ ਹੋਵੇ ਤਾਂ ਵੱਧ ਭਾਰੀ ਹੁੰਦਾ, ਜ਼ੀਰੋ ਪੁਆਇੰਟ ਜ਼ੀਰੋ ਤੋਂ ਲੈ ਕੇ ਔਸਤ ਭਾਰ ਹੁੰਦਾ। ਜੇ ਇਹ ਜ਼ੀਰੋ ਪੁਆਇੰਟ ਪੰਜ ਤੋਂ ਮਾਈਨਸ ਹੋਵੇ, ਹਲਕੀਆਂ, ਚੁਸਤ ਤੇ ਵਾਧੂ ਫੀਡ ਬਚਾਉਣ ਵਾਲੀਆਂ ਹੋਣਗੀਆਂ। ਠੀਕ ਹੈ ਜੀ, ਸੋ ਮਤਲਬ ਕਿ ਪਾਈਪਰ ਬੁੱਲ ਦੀਆਂ ਜੋ ਵੱਛੀਆਂ ਰਹਿਣਗੀਆਂ ਉਹ ਹਲਕੀਆਂ, ਚੁਸਤ ਤੇ ਫੀਡ ਦਾ ਜ਼ਿਆਦਾ ਖਰਚਾ ਨਹੀਂ ਹੋਵੇਗਾ ਆਪਾਂ ਨੂੰ। ਠੀਕ ਹੈ ਜੀ, ਵਧੇਰੇ ਲਾਭ ਪ੍ਰਾਪਤ ਹੋ ਸਕਦਾ ਹੈ। ਠੀਕ ਹੈ ਜੀ, ਥੱਲੇ ਪੂਰਾ ਸਕੋਰ ਲਿਖਿਆ ਹੋਇਆ, ਟਾਲ ਹੈ, ਸ਼ੈਡੋ, ਓਪਨ, ਸਾਰਾ ਥੱਲੇ ਲਿਖਿਆ ਹੋਇਆ ਹੈ, ਜੋ ਕਿ ਸਕੋਰ ਆਪਾਂ ਨੂੰ ਦਰਸਾਉਂਦਾ ਹੈ ਕਿ ਇੱਕ ਪਾਈਪਰ ਬੁੱਲ ਚੰਗਾ ਬੁੱਲ ਮੰਨਿਆ ਗਿਆ ਹੈ। ਠੀਕ ਹੈ ਜੀ, ਸੋ ਇਹ ਸੀ ਆਪਣੀ ਅੱਜ ਦੀ ਵੀਡੀਓ ਪਾਈਪਰ ਬੁੱਲ ਦੀ। ਜੇ ਵੀਡੀਓ ਚੰਗੀ ਲੱਗੇ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ ਜੀ।